ਅੱਜ ਦਸਵੀਂ ਦੀ ਪ੍ਰੀਖਿਆ ਦੇ ਨਤੀਜੇ ਆਏ ਹਨ ਅਤੇ ਇਹਨਾਂ ਨਤੀਜਿਆਂ ਦੇ ਵਿੱਚ ਕੁੜੀਆਂ ਨੇ ਮੱਲਾਂ ਮਾਰੀਆਂ ਨੇ। ਪੂਰੇ ਪੰਜਾਬ ਦੇ ਵਿੱਚ ਲੁਧਿਆਣਾ ਦੀਆਂ ਦੋ ਕੁੜੀਆਂ ਪਹਿਲੇ ਅਤੇ ਦੂਜੇ ਨੰਬਰ ਤੇ ਆਈਆਂ ਨੇ। ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਅਤੇ ਦੂਜੇ ਨੰਬਰ ਤੇ ਲੁਧਿਆਣਾ ਦੇ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੀਆਂ ਵਿਦਿਆਰਥਣਾਂ ਨੇ ਮੱਲਾਂ ਮਾਰੀਆਂ ਨੇ। ਦੱਸ ਦਈਏ ਕਿ ਪਹਿਲੇ ਨੰਬਰ ਤੇ ਅਦਿਤੀ ਨੇ ਮੱਲਾਂ ਮਾਰੀਆਂ ਤੇ ਦੂਜੇ ਨੰਬਰ ਤੇ ਅਲੀਸ਼ਾ ਸ਼ਰਮਾ ਨੇ ਮੱਲਾਂ ਮਾਰੀਆਂ ਨੇ। ਦੱਸ ਦਈਏ ਕਿ ਸਖਤ ਮਿਹਨਤ ਦਾ ਉਹਨਾਂ ਨੇ ਹਵਾਲਾ ਦਿੰਦੇ ਹੋਏ ਕਿਹਾ ਕਿ ਉਹ ਦਿਨ ਰਾਤ ਪੜ੍ਹਾਈ ਕਰਦੀਆਂ ਨੇ ਤੇ ਪੜ੍ਹਾਈ ਕਰਨ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਮੁਕਾਮ ਹਾਸਲ ਕੀਤਾ ਗਿਆ ਹੈ ਅਤੇ ਹੁਣ ਇਹਨਾਂ ਬੱਚਿਆਂ ਦੇ ਘਰ ਮਾਪਿਆਂ ਨੂੰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਅਤੇ ਸਕੂਲ ਵਾਲਿਆਂ ਦੇ ਵੱਲੋਂ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ।
ਸਰ, ਆਪਣੇ ਨਾਮ ਤੋਂ ਸ਼ੁਰੂ ਕਰੀਏ।
ਇੱਕ ਮਿੰਟ
ਜੀ ਸਰ।
ਜੀ,
ਸਰ, ਕੀ ਨਾਮ ਹੈ ਜੀ, ਕਿਹੜਾ ਸਕੂਲ ਹੈ ਸਰ?
ਆਪਣਾ
ਮੈਂ ਦਾਨਿਸ਼ ਗਰੇਵਾਲ ਹਾਂ ਜੀ, ਤੇਜਾ ਸਿੰਘ ਸਕੂਲ ਚੋਂ ਡਾਇਰੈਕਟਰ, ਅਤੇ ਮੇਰੇ ਕੋਲ ਇਸ ਟਾਈਮ ਮੌਜੂਦ ਨੇ ਸਾਡੇ ਟੋਪਰਸ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਟੋਪ ਕੀਤਾ। ਸਾਡਾ ਬੱਚਾ ਫਸਟ ਆਇਆ ਅਦਿਤੀ, ਅਤੇ ਬੱਚਾ ਜਿਹੜੀ ਸੈਕਿੰਡ ਆਈ ਆ ਆਇਸ਼ਾ ਹੈ ਅਲੀਸ਼ਾ, ਸੌਰੀ ਅਲੀਸ਼ਾ, ਮੈਂ ਮਿਸਪੈਲ ਕਰ ਗਿਆ, ਅਲੀਸ਼ਾ ਸੈਕਿੰਡ ਅਤੇ ਅਦਿਤੀ ਫਸਟ। ਸਾਨੂੰ ਅੱਜ ਦਾ ਦਿਨ ਬਹੁਤ ਖੁਸ਼ੀ ਹੈ ਜੀ। ਮਿਹਨਤਾਂ ਜਿਹੜੀਆਂ ਨੇ ਬੱਚਿਆਂ ਦੀਆਂ ਪੂਰੀਆਂ ਰੰਗ ਲਾਈਆਂ ਨੇ ਅਤੇ ਇਹਨਾਂ ਨੇ ਪੰਜਾਬ ਦੇ ਵਿੱਚ ਪੁਜ਼ੀਸ਼ਨਾਂ ਕਾਇਮ ਕਰਕੇ ਸਾਡਾ ਮਾਣ ਹੋਰ ਵਧਾਇਆ ਅਤੇ ਆਪਣੇ ਘਰਦਿਆਂ ਦਾ ਵੀ।
ਸਰ, ਕਾਫੀ ਮਿਹਨਤ ਰਹਿੰਦੀ ਹੈ। ਕੀ ਕੀ ਖਾਸ ਗੱਲ ਹੈ ਤੁਹਾਡਾ ਸਕੂਲ ਮੇ TOPPER ਆਂਦਾ, ਕਿੰਨੀ ਕੁ ਮਿਹਨਤ ਕਰਾ ਰਹੇ ਹੋ?
ਇਹ ਤਾਂ ਅਸੀਂ ਕਹਾਂਗੇ ਜੀ ਵੀ ਪਰਮਾਤਮਾ ਦਾ ਆਸ਼ੀਰਵਾਦ ਆ ਸਾਡੇ ਸਿਰ 'ਤੇ, ਵੀ ਜਿਹੜਾ ਇਹ ਸਾਨੂੰ ਮੌਕਾ ਉਸਨੇ ਸੱਚੇ ਵਾਹਿਗੁਰੂ ਨੇ ਦਿੱਤਾ ਵਾ, ਵੀ ਜਿਨ੍ਹਾਂ ਕਰਕੇ ਅਸੀਂ ਜਿਹੜੇ ਹੈਗੇ ਆ ਫਸਟ ਆ ਰਹੇ ਹਾਂ, ਸੈਕਿੰਡ ਆ ਰਹੇ ਹਾਂ। ਇਹ ਸਭ ਕੁਛ ਜੇ ਉਹਦੀ ਰਹਿਮਤ ਨਾ ਹੋਵੇ ਤਾਂ ਉਸ ਤੋਂ ਬਿਨਾਂ ਜਿਹੜਾ ਹੈਗਾ ਪੋਸੀਬਲ ਨਹੀਂ ਆ। ਓਬਵੀਅਸਲੀ ਬੱਚਿਆਂ ਦੀ ਮਿਹਨਤ ਆ, ਬਹੁਤ ਜ਼ਿਆਦਾ ਮਿਹਨਤ ਆ, ਦਿਨ ਰਾਤ ਦੀ ਮਿਹਨਤ ਆ, ਬੱਚਿਆਂ ਦੇ ਪੇਰੈਂਟਸ ਦੀ ਡੈਡੀਕੇਸ਼ਨ ਆ ਨਾਲ, ਕਿਉਂਕਿ ਇੱਦਾਂ ਦੀਆਂ ਪੁਜ਼ੀਸ਼ਨਾਂ ਜਿਹੜੀਆਂ ਨੇ ਇਹ ਬਾਏ ਲੱਕ ਸਿਰਫ ਨਹੀਂ ਆਉਂਦੀਆਂ, ਹਾਰਡ ਵਰਕ ਨਾਲ ਬਹੁਤ ਜ਼ਰੂਰੀ ਹੁੰਦਾ।
ਨੰਬਰ ਕਿੰਨੇ ਕਿੰਨੇ ਆਏ?
ਕਿੰਨੇ ਕਿੰਨੇ ਨੰਬਰ ਸਰ ਆਏ ਨੇ ਦੋਵੇਂ ਬੱਚਿਆਂ ਦੇ?
ਨੰਬਰ ਮੇਰੇ ਕੋਲ ਇਸ ਟਾਈਮ ਐਗਜ਼ੈਕਟ ਨਹੀਂ ਮੈਨੂੰ ਪਤਾ ਜੀ, ਮੈਂ ਤੁਹਾਨੂੰ ਦੱਸ ਦਿੰਦਾ। ਹੈਂ,
ਨਹੀਂ, ਕਿਹਦੇ? ਉਹਦੇ ਹੰਡਰਡ ਪਰਸੈਂਟ, ਇਹਦੇ ਨੜਿੰਨਵੇਂ ਪੁਆਇੰਟ ਦੋ ਪੰਜ।
ਵਾਹ ਜੀ ਵਾਹ, ਵਾਹ ਜੀ ਵਾਹ, ਇੱਕ ਇੱਕ ਹੰਡਰਡ ਪਰਸੈਂਟ ਜੀ ਅਤੇ
ਬੈਠੇ ਕਰ ਲਏ ਬੱਚਿਆਂ ਦੀਆਂ, ਚੱਲ ਆਇਓ।
ਜਿਹੜੀ ਫਸਟ ਹੈ ਉਹਦੇ ਹੰਡਰਡ ਪਰਸੈਂਟ ਹੈ, ਜਿਹੜੀ ਸੈਕੰਡ ਹੈ ਉਹਦੇ
ਹਾਂਜੀ ਹਾਂਜੀ ਜੀ,
ਸਰ, ਇਹ ਲੁਧਿਆਣੇ 'ਚ ਆਈ ਹੈ ਕੁੜੀਆਂ TOPPER ਜਾਂ ਪੂਰੇ ਪੰਜਾਬ 'ਚ?
ਨੜਿੰਨਵੇਂ ਪੁਆਇੰਟ ਦੋ ਪੰਜ।
ਪੂਰੇ ਪੰਜਾਬ 'ਚ ਜੀ, ਪੂਰੇ ਪੰਜਾਬ, ਪੂਰੀ ਸਟੇਟ ਦੇ ਵਿੱਚ ਪੁਜ਼ੀਸ਼ਨਾਂ ਹਾਸਲ ਕੀਤੀਆਂ ਨੇ, ਫਸਟ ਐਂਡ ਸੈਕਿੰਡ ਪੁਜ਼ੀਸ਼ਨ ਪੂਰੀ ਸਟੇਟ ਦੇ ਵਿੱਚ।
ਖੁਸ਼ੀ ਦਾ ਮਾਹੌਲ ਹੈ ਸਕੂਲ ਦੇ ਵਿੱਚ?
ਖੁਸ਼ੀ ਦਾ ਮਾਹੌਲ ਪੂਰਾ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਖੁਸ਼ੀਆਂ ਬੜੇ ਸਾਨੂੰ ਜਿਹੜੀਆਂ ਇਹ ਨਸੀਬ ਹੋਈਆਂ ਨੇ। ਵੀ ਆਰ ਥੈਂਕਫੁਲ ਜਿਹੜਾ ਹੈਗਾ ਪਰਮਾਤਮਾ ਦੇ ਬਹੁਤ ਬਹੁਤ ਅਸੀਂ ਮਿਹਰਬਾਨੀ ਫੇਰ ਬਾਰ-ਬਾਰ ਕਵਾਂਗੇ, ਕਿਉਂਕਿ ਉਹਨਾਂ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀਗਾ। ਸਾਡੇ ਟੀਚਰਸ ਦੀ ਮਿਹਨਤ ਅਤੇ ਬੱਚਿਆਂ ਦੀ ਲਗਨ ਜਿਹੜੀ ਆ ਇਸ ਚੀਜ਼ ਨੂੰ ਪੋਸੀਬਲ ਕਰ ਸਕੀ ਹੈ।
Ma'am, your good name?
Harjeet Kaur.
Ma'am, ਕੀ ਕੀ ਕਹਿਣਾ ਚਾਹੋਗੇ? ਤੁਹਾਡੇ ਸਕੂਲ ਦੇ ਬੱਚੇ ਹਰ ਵਾਰ ਫਸਟ, ਸੈਕਿੰਡ, ਇਸ ਵਾਰ ਕੀ ਕਹਿਣਾ ਚਾਹੋਗੇ?
ਸਰ,
ਕੌਣ ਬੱਚੇ ਆਏ ਨੇ?
ਬਸ ਖੁਸ਼ੀ ਖੁਸ਼ੀ ਦਾ ਟਿਕਾਣਾ ਨਹੀਂ ਹੈ ਅੱਜ ਤਾਂ, ਕਿਉਂਕਿ ਜਦੋਂ ਆਪਾਂ ਗੱਲ ਕਰਦੇ ਹਾਂ ਕਿਸੇ ਬੁਲੰਦੀ ਦੀ, ਉਹਦੇ 'ਤੇ ਪਹੁੰਚਣਾ ਸੌਖਾ ਹੁੰਦਾ, ਪਰ ਉਸ ਬੁਲੰਦੀ 'ਤੇ ਕਾਇਮ ਰਹਿਣਾ ਬਹੁਤ ਔਖਾ ਹੁੰਦਾ। ਅਤੇ ਜਦੋਂ ਅਸੀਂ ਦੇਖਦੇ ਹਾਂ ਵੀ ਅਸੀਂ ਕਾਇਮ ਆਪਣੇ ਆਪ ਨੂੰ ਰੱਖ ਰਹੇ ਹਾਂ ਅਤੇ ਪੁਰਾਣੀ ਪਿਰਤ ਨੂੰ ਵੀ ਕਾਇਮ ਰੱਖ ਰਹੇ ਹਾਂ, ਤਾਂ ਫਿਰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਪੂਰਾ ਸਕੂਲ ਦੇ ਵਿੱਚ ਖੁਸ਼ੀ ਦਾ ਮਾਹੌਲ ਆ, ਢੋਲ ਵੱਜ ਰਹੇ ਨੇ ਅਤੇ ਖੁਸ਼ੀ ਨਾਲ ਸਾਡੇ ਅੱਖਾਂ ਦੇ ਵਿੱਚ ਵੀ ਅੱਥਰੂ ਆ ਰਹੇ ਨੇ।
ਖੁਸ਼ੀ ਦੇ ਆਂਸੂ।
ਬਿਲਕੁਲ ਜੀ।
ਤੇ ਬੱਚੇ ਲਗਾਤਾਰ ਟੌਪ ਕਰ ਰਹੇ ਨੇ, ਬੱ- ਕੀ ਮਿਹਨਤ ਕੀ ਹੈ, ਸਕੂਲ ਦਾ ਪੈਟਰਨ ਕੀ ਹੈ, ਫਾਰਮੂਲਾ ਕੀ ਹੈ ਜਿਹੜਾ ਬੱਚੇ ਹਰ ਵਾਰ ਇਸ ਇੱਥੇ?
ਮਿਹਨਤ ਦੇ ਵਿੱਚ ਸਭ ਤੋਂ ਵੱਧ ਜਿਹੜੀ ਚੀਜ਼ ਦੀ ਕੰਟਰੀਬਿਊਸ਼ਨ ਉਹ ਡਿਸਿਪਲਨ ਦੀ ਹੁੰਦੀ ਹੈ, ਦੂਸਰੀ ਮੋਟੀਵੇਸ਼ਨ ਦੀ, ਤੀਸਰਾ ਇਹਨਾਂ ਦੇ ਬੱਚਿਆਂ ਦੀ ਮਿਹਨਤ, ਪੇਰੈਂਟਸ ਦੀ ਮਿਹਨਤ, ਟੀਚਰਸ ਦੀ ਮਿਹਨਤ। ਸਾਰੀਆਂ ਚੀਜ਼ਾਂ ਇਕੱਠੀਆਂ ਹੋ ਕੇ ਜਦੋਂ ਇੱਕ ਬਣਦੀਆਂ ਨੇ, ਪੈਕੇਜ ਬਣਦੀਆਂ ਨੇ, ਤਾਂ ਫਿਰ ਉਹ ਇਸ ਗੁਲਦਸਤੇ ਦਾ ਰੂਪ ਧਾਰਨ ਕਰਦੀਆਂ ਨੇ।
ਗੁਲਦਸਤਾ ਜੀ, ਤੇ ਬੱਚਿਆਂ ਦਾ ਕੀ ਨਾਮ ਹੈ, ਕਿਸ ਤਰੀਕੇ ਨਾਲ ਮਿਹਨਤ ਕਰ ਰਹੀਆਂ ਸੀ, ਕਿਹੜੀ ਕਲਾਸ ਦੀਆਂ ਔਰ ਕਿਹੜੀ ਕਿੰਨੀਆਂ ਟੀਚਰਸ ਲੱਗੀਆਂ ਹੋਈਆਂ ਸੀ ਇਹ ਬੱਚਿਆਂ ਨੂੰ ਮੋਟੀਵੇਟ ਕਰਨ?
ਟੀਚਰਸ ਤਾਂ ਦੇਖੋ, ਟੀਚਰਸ ਤਾਂ ਟੀਚਰਸ ਵੀ ਜਿਹੜੇ ਪੜ੍ਹਾ ਰਹੇ ਨੇ, ਸਬਜੈਕਟ ਟੀਚਰਸ ਆਪਣੇ ਲੈਵਲ 'ਤੇ ਕਰ ਰਹੇ ਨੇ ਮੋਟੀਵੇਟ। ਸਾਡੇ ਕੋਲ ਹਾਈ ਹਾਈ ਵਿੰਗ ਦੇ ਇੰਚਾਰਜ ਸਰਬਜੀਤ ਮੈਡਮ ਨੇ, ਇਹ ਇਹ ਆਪਣੇ ਲੈਵਲ 'ਤੇ ਕਰਦੇ ਨੇ ਅਤੇ ਜਦੋਂ ਮੈਂ ਬੱਚਿਆਂ ਨੂੰ ਮਿਲਦੀ ਹਾਂ ਉਦੋਂ ਅਸੀਂ ਆਪਣੇ ਲੈਵਲ, ਮਤਲਬ ਐਡਮਿਨਿਸਟ੍ਰੇਸ਼ਨ ਲੈਵਲ 'ਤੇ ਵੀ ਅਤੇ ਕਲਾਸ ਲੈਵਲ 'ਤੇ ਵੀ ਬੱਚਿਆਂ ਦੀ ਮੋਟੀਵੇਸ਼ਨ ਆਮ ਹੀ ਹੁੰਦੀ ਰਹਿੰਦੀ ਹੈ। ਅਤੇ ਬੱਚਾ ਜਿਹੜਾ ਸਾਡੇ ਕੋਲ ਅਦਿੱਤੀ, ਉਹ ਫਸਟ ਆਈ ਹੈ ਛੇ ਸੌ ਪੰਜਾਹ 'ਚੋਂ ਛੇ ਸੌ ਪੰਜਾਹ ਨੰਬਰ ਲੈ ਕੇ, ਅਤੇ ਦੂਸਰਾ ਬੱਚਾ ਜਿਹੜਾ ਅਲੀਸ਼ਾ, ਛੇ ਸੌ ਪੰਤਾਲੀ ਮਾਰਕਸ ਉਹਦੇ ਛੇ ਸੌ ਪੰਜਾਹ 'ਚੋਂ ਆਏ ਨੇ। ਅਤੇ ਬਹੁਤ ਹੀ ਖੁਸ਼ੀ ਦੀ ਗੱਲ ਆ ਸਾਰਿਆਂ ਵਾਸਤੇ, ਬੱਚਿਆਂ ਦੇ ਪੇਰੈਂਟਸ ਲਈ ਵੀ, ਬੱਚਿਆਂ ਲਈ, ਪੈ ਸਟੂਡੈਂਟਸ ਲਈ, ਸਾਡੇ ਲਈ।
ਕਿਹੜੀ ਪੋਜੀਸ਼ਨ ਰਹੀ ਹੈ ਗੁੜੀਆ?
ਅਦਿ।
ਇੱਧਰ ਅਦਿਤੀ, ਇੱਧਰ ਘੁੰਮ।
ਅੱਛਾ, ਸਾਢੇ ਛੇ ਸੌ ਤੋਂ ਸਾਢੇ ਛੇ ਸੌ ਨੰਬਰ ਆਏ ਨੇ, ਕਿਸ ਤਰ੍ਹਾਂ ਦੇਖਦੇ ਹੋ, ਬ- ਕਿੰਨੀ ਕੁ ਮਿਹਨਤ ਜਿਹੜੀ ਕੀਤੀ ਗਈ ਸੀ?
ਬਹੁਤ ਮਿਹਨਤ ਕੀਤੀ ਆ, ਸਾਰਿਆਂ ਨੇ ਮਿਹਨਤ ਕਰਾਈ ਆ, ਸਾਡੇ ਟੀਚਰਸ, ਪੇਰੈਂਟਸ, ਸਾਰਿਆਂ ਨੇ।
ਅੱਛਾ, ਕਿੰਨੇ ਕਿੰਨਾ ਟਾਈਮ ਪੁੱਤਰ ਪੜ੍ਹਦੇ ਹੁੰਦੇ ਸੀਗੇ ਦਿਨ ਦੇ ਵਿੱਚ?
ਰਾਤ ਇੱਕ ਵਜੇ ਤੱਕ, ਫਿਰ ਸਵੇਰੇ ਉੱਠ ਜਾਂਦੇ ਸੀ, ਸਵੇਰੇ ਛੇਤੀ ਕਰਕੇ।
ਅੱਛਾ, ਲੱਗ ਲੱਗਦਾ ਸੀਗਾ ਕਿ ਇੰਨੇ ਪਰਸੈਂਟ ਜਿਹੜੇ ਨੰਬਰ ਆਉਣਗੇ? ਉਮੀਦਾਂ ਕੀ ਸੀਗੀਆਂ?
ਉਮੀਦ ਕੁਛ ਨਹੀਂ ਸੀ, ਡਰ ਹੀ ਲੱਗਦਾ ਸੀ।
ਅੱਛਾ ਅੱਛਾ ਪਰਿਵਾਰ ਦੇ ਵਿੱਚ ਕੌਣ ਕੌਣ ਆ, ਕੀ ਕੰਮ ਕਰਦੇ ਨੇ ਮਾਤਾ ਪਿਤਾ?
ਪਾਪਾ ਨੇ, ਪਾਪਾ ਦਾ ਇੱਕ ਸ਼ਾਪ ਆ, ਆਪਣਾ ਬਿਜ਼ਨਸ ਹੈ।
ਹਾਂਜੀ
ਮੰਮੀ ਹਾਊਸ ਵਾਈਫ ਹੈ ਔਰ ਬ੍ਰਦਰ ਪਲੱਸ ਟੂ ਹਲੇ।
ਹਾਂਜੀ। ਅੱਛਾ, ਟਿਊਸ਼ਨ ਵੀ ਪੜ੍ਹਦੇ ਸੀਗੇ? ਟਿਊਸ਼ਨ ਨਹੀਂ ਸੀ ਪੜ੍ਹਦੇ, ਆਪਣੇ ਆਪ ਹੀ ਮਿਹਨਤ ਕੀਤੀ ਆ। ਘਰ 'ਚ ਕਿਵੇਂ ਮਿਹਨਤ ਕਰਵਾਉਂਦੇ ਸੀ ਮਾਂ-ਬਾਪ ਜਾਂ ਸਕੂਲ ਦੇ ਵਿੱਚ ਕਿੰਨਾ ਕੁ ਟਾਈਮ ਜਿਹੜਾ ਕਿਸ ਤਰ੍ਹਾਂ ਪੜ੍ਹਾਇਆ ਜਾਂਦਾ?
ਹੌਸਲਾ ਵਧਾਉਂਦੇ ਸੀ, ਮਤਲਬ ਕੋਈ ਪ੍ਰੈਸ਼ਰ ਨਹੀਂ ਸੀਗਾ ਮੇਰੇ ਉੱਤੇ।
ਪੇਰੈਂਟਸ ਕੀ ਕਰਦੇ ਤੁਹਾਡੇ ਘਰ ਦੇ? ਮੰਮੀ ਪਾਪਾ ਕੀ ਕਰਦੇ ਆ? ਪਾਪਾ ਕੀ ਕਰਦੇ?
ਪਾਪਾ ਦਾ ਇੱਕ ਬਿਜ਼ਨਸ ਆਪਣਾ ਖੁਦ ਦਾ ਸ਼ਾਪ ਹੈ।
ਸ਼ਾਪ ਹੈ।
ਹਾਂਜੀ।
ਤੇ ਕਿੰਨੇ ਘੰਟੇ ਪੜ੍ਹਾਈ ਬੈਠੇ ਕਰਦੇ ਸੀ? ਕਾਫੀ ਮਿਹਨਤ ਹੁੰਦੀ ਹੈਗੀ, ਕਿਵੇਂ ਰਹਿੰਦਾ ਫਿਰ ਦਿਨ ਦਿਨਚਰਿਆ ਕਿਵੇਂ ਹੁੰਦੀ ਤੁਹਾਡੀ?
ਬਸ ਉਹੀ ਸਵੇਰੇ ਪੰਜ ਵਜੇ ਉੱਠ ਕੇ ਫਿਰ ਥੋੜ੍ਹਾ ਜਿਹਾ ਪੜ੍ਹਦੇ ਸੀ, ਫਿਰ ਸਕੂਲ ਆ ਕੇ ਕਰਦੇ।
ਟੀਚਰਾਂ ਦਾ ਕਿੱਦਾਂ ਦਾ ਸਹਿਯੋਗ ਰਿਹਾ ਹੈ ਸਕੂਲ ਦੇ?
ਬਹੁਤ ਜ਼ਿਆਦਾ, ਉਹਨਾਂ ਦੀ ਵਜ੍ਹਾ ਤੋਂ ਤਾਂ ਆਏ ਹਾਂ।
ਹੂੰ ਤੇ ਕੀ ਬਣਨਾ ਹੁਣ ਅੱਗੇ ਜਾ ਕੇ, ਕੀ ਬਣਨਾ ਕੀ?
ਕਿਹੜੇ ਸਬਜੈਕਟ ਲੈਣੇ?
ਡਾਕਟਰ, ਸਰਜਨ ਬਣਨਾ।
ਰਾਣੀ।
ਅੱਛਾ, ਤੁਹਾਡੀ ਬੇਟੀ ਦੀ ਜਿਹੜੀ ਆ ਸੈਕੰਡ ਪੋਜੀਸ਼ਨ ਆਈ ਆ, ਬਹੁਤ ਵਧੀਆ ਨੰਬਰ ਆਇਆ, ਕਿੱਦਾਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਜੀ।
ਕਿੰਨੀ ਕੁ ਮਿਹਨਤ ਕਰਦੀ ਸੀ ਬੇਟੀ?
ਬਹੁਤ ਜ਼ਿਆਦਾ ਮਿਹਨਤ ਕਰਦੀ, ਦਿਨ ਰਾਤ ਇੱਕ ਕੀਤਾ ਹੋਇਆ ਸੀ ਇਹਨੇ ਕੁੜੀ ਨੇ।
ਦਿਨ ਰਾਤ ਪੜ੍ਹਦੀ ਰਹਿੰਦੀ ਸੀ।
ਹਾਂਜੀ।
ਅੱਛਾ, ਜਿਸ ਤਰ੍ਹਾਂ ਘਰ ਦਾ ਕੰਮ ਵੀ ਕਰਵਾਉਂਦੇ ਹੁੰਦੇ?
ਕਰਦੀ ਸੀ।
ਕਰਦੀ ਸੀ ਘਰ ਦਾ ਕੰਮ।
ਹਾਂਜੀ।
ਅੱਛਾ, ਕੋਈ ਟਿਊਸ਼ਨ ਵਗੈਰਾ?
ਟਿਊਸ਼ਨ ਨਹੀਂ, ਕੋਈ ਟਿਊਸ਼ਨ ਨਹੀਂ।
ਕੋਈ ਟਿਊਸ਼ਨ ਨਹੀਂ ਰਖਵਾਈ? ਅੱਛਾ, ਕਿੱਦਾਂ ਦਾ ਸਹਿਯੋਗ, ਕਿੱਦਾਂ ਲੱਗਦਾ ਇਸ ਵੀ ਇਹ ਪੋਜੀਸ਼ਨ ਆਊਗੀ?
ਆਊਗੀ ਜੀ, ਪੂਰੀ ਉਮੀਦ ਸੀ।
ਪਹਿਲਾਂ ਤੋਂ ਹੀ ਪਤਾ ਸੀਗਾ?
ਪਰ ਆਏ ਨੇ ਤੁਹਾਡੇ, ਕਿਸ ਤਰ੍ਹਾਂ ਦਾ ਮੈਂ ਮਹਿਸੂਸ ਕਰ ਰਹੇ ਹੋ? ਹੈਲੋ ਆ।
ਬਹੁਤ ਵਧੀਆ ਲੱਗ ਰਿਹਾ ਹੈ।
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਅੱਛਾ, ਕਿੰਨੇ ਟਾਈਮ ਮਿਹਨਤ ਕੀਤੀ, ਕਿਸ ਤਰ੍ਹਾਂ ਜਿਹੜੀ ਮਿਹਨਤ ਕੀਤੀ ਹੈ?
ਦਿਨ ਰਾਤ ਪੜ੍ਹਦੇ ਸੀ, ਟੀਚਰ ਦੀ ਗਾਈਡੈਂਸ, ਮੰਮਾ ਪਾਪਾ ਦਾ ਸਪੋਰਟ। ਅਗਰ ਇਹਨਾਂ ਦਾ ਸਪੋਰਟ ਨਾ ਹੋਵੇ ਤਾਂ ਅਸੀਂ ਕੁਝ ਕਰ ਨਹੀਂ ਸਕਦੇ।
ਅੱਛਾ। ਅੱਛਾ ਜੀ। ਅੱਛਾ ਬੱਚੇ, ਜਾਂ ਕੀ ਕੰਮ ਕਰਦੇ ਨੇ ਤੁਹਾਡੇ ਮਾਤਾ ਪਿਤਾ, ਕੀ ਕੰਮ?
ਮੰਮਾ ਮੇਰੇ ਹਾਊਸ ਵਾਈਫ ਨੇ ਤੇ ਪਾਪਾ ਮੇਰੇ ਪੰਡਤ ਨੇ।
ਅੱਛਾ, ਕਿੰਨਾ ਕੁ ਟਾਈਮ ਜਿਹੜਾ ਵਾ ਤੁਸੀਂ ਘਰ ਦੇ ਵਿੱਚ ਪੜ੍ਹਦੇ ਸੀ, ਕਿਸ ਤਰ੍ਹਾਂ ਦਾ ਜਿਹੜਾ ਪ- ਪਰਿਵਾਰ ਵੱਲੋਂ ਸਹਿਯੋਗ ਸੀਗਾ?
ਘਰੇ ਜਾਂਦੇ ਸੀਗੇ ਤੇ ਜਿੰਨਾ ਟਾਈਮ ਲੱਗਦਾ ਸੀ, ਜਿੰਨਾ ਮਤਲਬ ਹੋਮਵਰਕ ਕੰਪਲੀਟ ਹੋ ਸਕਦਾ ਹੈ, ਜਿੰਨੀ ਦੇਰ ਤੱਕ ਐਕਸਟਰਾ ਵੀ ਕਰਨਾ ਹੋਵੇ ਤਾਂ ਜਿੰਨਾ ਟਾਈਮ ਲੱਗ ਸਕਦਾ ਸੀ ਕਰਦੇ ਸੀ।
ਅੱਛਾ, ਤੁਹਾਡੇ ਸਾਥੀ ਵੀ ਖੁਸ਼ੀ ਮਨਾ ਰਹੇ ਨੇ, ਲੱਗਦਾ ਕਿ ਬਹੁਤ ਵੱਡੀ ਜਿਹੜੀ ਆ ਅਚੀਵਮੈਂਟ ਹੋਈ ਆ, ਖੁਸ਼ੀ ਬਹੁਤ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਹੋਰਨਾਂ ਬੱਚਿਆਂ ਨੂੰ, ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਨੀਟ ਦੇਣਾ ਚਾਹੁੰਦੀ ਹਾਂ, ਕਾਰਡੀਓਲੋਜਿਸਟ ਬਣਨਾ ਚਾਹੁੰਦੀ ਹਾਂ।
ਅੱਛਾ, ਤੇ ਹੋਰਨਾਂ ਬੱਚਿਆਂ ਨੂੰ ਕੀ ਕਹੋਗੇ?
ਬਸ ਡੈਡੀਕੇਸ਼ਨ ਨਾਲ ਪੜ੍ਹੋ ਤੇ ਆਪਣੇ ਗੋਲਸ ਨੂੰ ਅਚੀਵ ਕਰੋ।
ਚਲੋ ਜੀ। ਤੇ ਅੱਛਾ ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਬੱਚੀ ਦੀ ਜਿਹੜੀ ਹੈ ਪੰਜਾਬ ਦੇ ਵਿੱਚੋਂ ਦੂਜੀ ਜਿਹੜੀ ਪੋਜੀਸ਼ਨ ਹਾਸਲ ਕੀਤੀ ਹੈ, ਬਹੁਤ ਵਧੀਆ ਨੰਬਰ ਲਏ ਨੇ?
ਹਾਂਜੀ, ਬਹੁਤ ਵਧੀਆ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਖੁਸ਼ੀ ਹੈ?
ਇਹਨੇ ਬਹੁਤ ਮਿਹਨਤ ਕੀਤੀ ਕੁੜੀ ਨੇ ਸਾਡੀ ਨੇ ਜੀ।
ਹਾਂਜੀ।
ਬਾਕੀ ਜਿੰਨਾ ਕੁ ਸਾਡੇ ਕੋਲ ਹੁੰਦਾ ਜੀ, ਅਸੀਂ ਉਨਾ ਕੀਤਾ, ਸਪੋਰਟ ਕੀਤਾ ਇਹਨੂੰ।
ਹਾਂਜੀ। ਹਾਂਜੀ।
ਪੜ੍ਹਾਈ ਵੇਲੇ ਜੋ ਵੀ ਇਹਨੂੰ ਲੋ- ਚੀਜ਼ ਦੀ ਲੋੜ ਸੀਗੀ, ਉਹਦਾ ਕੇਅਰ ਕੀਤੀ।
ਹਾਂਜੀ। ਹਾਂਜੀ।
ਕੋਈ ਉੱਠਣਾ ਬੈਠਣਾ ਸਾਰਾ ਧਿਆਨ ਰੱਖਿਆ ਵੀ ਕੀ ਚੀਜ਼ ਦੀ ਲੋੜ ਹੈ ਇਹਨੂੰ, ਉਹ ਚੀਜ਼ ਪ੍ਰੋਵਾਈਡ ਕੀਤੀ ਅਸੀਂ।
ਹਾਂਜੀ। ਹਾਂਜੀ, ਹਾਂ, ਬਹੁਤ ਵਧੀਆ ਨੰਬਰ ਆਇਆ, ਖੁਸ਼ੀ ਹੈ ਪੂਰੀ।
ਬਹੁਤ ਕੁਝ।
ਅੱਛਾ, ਕਿੱਦਾਂ ਦਾ ਸਹਿਯੋਗ ਸੀਗਾ, ਮਤਲਬ ਕਿੰਨਾ ਕੁ ਟਾਈਮ ਪੜ੍ਹਦੀ ਸੀ ਬੇਟੀ?
ਇਹ ਸਕੂਲੋਂ ਜਾ ਕੇ ਵੀ ਸਾਰੀ ਸਾਰੀ ਰਾਤ ਪੜ੍ਹੀ ਜਾਂਦੀ ਸੀ।
ਅੱਛਾ ਜੀ।
ਮਾਤਾ ਜੀ ਦੇ ਕੌਫੀ ਦੇਣਾ, ਦੁੱਧ ਦੇਣਾ ਡੇਲੀ ਅਸੀਂ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।